ਅੱਜ ਐਸਡੀਐਮ ਸਾਹਿਬ, BBM ਦੇ ਆਫੀਸਰ, PWD ਦੇ ਆਫੀਸਰ, ਇਲੈਕਟ੍ਰਿਸਿਟੀ ਬੋਰਡ ਦੇ ਆਫੀਸਰ ਸਾਰੇ ਹੀ ਲੱਦੇਵਾਲੀ ਪੁੱਲ ਦੇ ਉੱਤੇ ਅਸੀਂ ਵੀ ਗਏ ਸੀਗੇ। ਉੱਥੇ ਸਾਰਾ ਮੁਆਇਨਾ ਕੀਤਾ ਹੈ। ਉਹਨਾਂ ਦੇ ਨਾਲ ਲੱਗ ਕੇ ਅਸੀਂ ਕਿਹਾ ਵੀ ਥੋੜ੍ਹਾ ਜਿਹਾ ਪਬਲਿਕ ਨੂੰ ਸਹੂਲਤ ਦੇਣ ਵਾਸਤੇ ਵੀ ਥੋੜ੍ਹੀ ਜਿਹੀ ਜਗ੍ਹਾ ਸਾਨੂੰ ਸਾਈਡ 'ਤੇ ਦਿਓ, ਜਿਹਦੇ ਨਾਲ ਟੂ ਵੀਲਰ ਦੀ ਆਵਾਜਾਈ ਸ਼ੁਰੂ ਹੋ ਜਾਵੇ। ਪਰ ਜਿਹੜੀ ਉੱਥੋਂ ਦੀ ਤਾਰ ਉੱਪਰੋਂ ਦੀ ਲੰਘ ਰਹੀ ਆ, ਉਹ 220 ਵਾਟ ਦੀ ਆ, ਜਿਹਦੇ ਕਰਕੇ ਉਹਨਾਂ ਨੇ ਜ਼ਿਆਦਾ ਪਰਮਿਸ਼ਨ ਨਹੀਂ ਦਿੱਤੀ ਵੀ ਇਸ ਤੋਂ ਤੁਸੀਂ ਨਾ ਫਿਰ। ਪਰ ਸਾਰੀ ਗੱਲ ਨੂੰ ਦੇਖਦੇ ਹੋਏ ਉਹਨਾਂ ਨੇ ਸਾਈਡ ਦੇ ਉੱਤੋਂ ਅਸੀਂ ਇੱਕ ਬਾਉਂਡਰੀ ਲਾਈਨ ਬਣਾ ਦਿੱਤੀ ਹੈ। ਉਸ ਬਾਉਂਡਰੀ ਤੋਂ ਪਰੇ ਪਰੇ ਜਿਹੜੀ ਹੈ ਉਹ ਲਾਈਨ ਸਟਾਰਟ ਕਰਕੇ ਟੂ ਵੀਲਰ ਚਲਾਉਣ ਦੀ ਸਾਡੀ ਗੱਲਬਾਤ ਉਹਨਾਂ ਨਾਲ ਚੱਲਦੀ ਪਈ ਔਰ ਤੇ ਹੁਣੀ ਆਫੀਸਰ ਦੁਬਾਰਾ ਫਿਰ ਉੱਥੇ ਉਸ ਚੀਜ਼ ਦਾ ਮੁਆਇਨਾ ਕਰਨਗੇ ਵੀ ਜੇ ਉਹ ਠੀਕ ਸਮਝਣਗੇ ਤੇ ਉਹਨੂੰ ਚਲਾ ਦਿੱਤਾ ਜਾਏਗਾ।
2-3 ਦਿਨ ਪਹਿਲਾਂ ਬੇਰੀ ਸਾਹਿਬ ਵੀ ਗਏ ਸੀਗੇ ਉੱਥੇ, ਉਹਨਾਂ ਨੇ ਕਿਹਾ ਹੈਗਾ ਕਿ ਸਿਰਫ ਕ੍ਰੈਡਿਟ ਲੈਣ ਨੂੰ ਉਹਨਾਂ ਨੇ ਪੁਲ ਖੁਲਵਾਇਆ ਗਿਆ, ਫਿਰ ਬੰਦ ਹੋ ਗਿਆ।
ਪੰਜਾਬ ਹੀ ਨਹੀਂ, ਹਿੰਦੁਸਤਾਨ ਦੇ ਹਰ ਨਾਗਰਿਕ ਨੂੰ ਹੱਕ ਹੈ, ਉਹ ਜਿੱਥੇ ਮਰਜ਼ੀ ਜਾ ਸਕਦਾ ਔਰ ਜੋ ਮਰਜ਼ੀ ਕੁਛ ਕਹਿ ਸਕਦਾ।
ਨਹੀਂ, ਤੁਹਾਡੇ ਵੱਲੋਂ ਪਹਿਲਾਂ ਵੀ ਪੁਲ ਜਦੋਂ ਖੁਲਵਾਇਆ ਗਿਆ ਸੀ, ਫਿਰ ਬੰਦ ਕਰ ਦਿੱਤਾ ਗਿਆ।
ਅਸੀਂ ਪੁਲ ਖੋਲਵਾਤਾ ਸੀਗਾ ਪੁਲ ਦੀ, ਪਰ ਜਿਸ ਤਰ੍ਹਾਂ ਹੀ ਅਸੀਂ ਪੁਲ ਖੁਲਵਾਇਆ ਵਾ, BBM ਵਾਲਿਆਂ ਨੇ ਸਾਨੂੰ ਇੱਕ ਲੈਟਰ ਇਸ਼ੂ ਕਰ ਦਿੱਤਾ ਵੀ ਇੱਥੇ ਇਹਨੂੰ ਖੋਲ੍ਹਣਾ ਖਤਰੇ ਤੋਂ ਖਾਲੀ ਨਹੀਂ ਹੈ।
ਪਰ ਜਿੱਦਾਂ ਉਹ ਕਹਿੰਦੇ ਅਸੀਂ ਉਦਘਾਟਨ ਕਰ ਦਾਂਗੇ, ਨਾ ਤੁਸੀਂ ਕੀਤਾ, ਫਿਰ ਉਹ ਤੇ ਕੀ ਕਹਿਣਾ ਵਾ?
ਨਹੀਂ, ਚਲੋ ਦੇਖੋ, ਜੋ ਮਰਜ਼ੀ ਕੋਈ ਕਰ ਸਕਦਾ ਵਾ, ਇਹ ਤੇ ਪਬਲਿਕ ਹੈ, ਉਹਨੂੰ ਸਭ ਨੂੰ ਪਤਾ ਵਾ, ਇਹ ਪਬਲਿਕ ਹੈ, ਇਹ ਸਭ ਕੁਝ ਜਾਣਤੀ ਹੈ।
ਉਸ ਤੋਂ ਬਾਅਦ ਕੋਈ ਹਾਦਸਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਹਾਂ, ਬਸ ਫਿਰ ਜਿਹੜੇ ਕਹਿੰਦੇ ਜੀ ਅਸੀਂ ਖੁਲਵਾ ਦਾਂਗੇ, ਫਿਰ ਜ਼ਿੰਮੇਵਾਰ ਵੀ ਤੇ ਉਹੀ ਹੋਣਗੇ ਨਾ ਜੀ। ਅੱਜ ਐਸਡੀਐਮ ਸਾਹਿਬ, BBM ਦੇ ਆਫੀਸਰ, PWD ਦੇ ਆਫੀਸਰ, ਇਲੈਕਟ੍ਰਿਸਿਟੀ ਬੋਰਡ ਦੇ ਆਫੀਸਰ ਸਾਰੇ ਹੀ ਲੱਦੇਵਾਲੀ ਪੁੱਲ ਦੇ ਉੱਤੇ ਅਸੀਂ ਵੀ ਗਏ ਸੀਗੇ। ਉੱਥੇ ਸਾਰਾ ਮੁਆਇਨਾ ਕੀਤਾ ਹੈ। ਉਹਨਾਂ ਦੇ ਨਾਲ ਲੱਗ ਕੇ ਅਸੀਂ ਕਿਹਾ ਵੀ ਥੋੜ੍ਹਾ ਜਿਹਾ ਪਬਲਿਕ ਨੂੰ ਸਹੂਲਤ ਦੇਣ ਵਾਸਤੇ ਵੀ ਥੋੜ੍ਹੀ ਜਿਹੀ ਜਗ੍ਹਾ ਸਾਨੂੰ ਸਾਈਡ 'ਤੇ ਦਿਓ, ਜਿਹਦੇ ਨਾਲ ਟੂ ਵੀਲਰ ਦੀ ਆਵਾਜਾਈ ਸ਼ੁਰੂ ਹੋ ਜਾਵੇ। ਪਰ ਜਿਹੜੀ ਉੱਥੋਂ ਦੀ ਤਾਰ ਉੱਪਰੋਂ ਦੀ ਲੰਘ ਰਹੀ ਆ, ਉਹ 220 ਵਾਟ ਦੀ ਆ, ਜਿਹਦੇ ਕਰਕੇ ਉਹਨਾਂ ਨੇ ਜ਼ਿਆਦਾ ਪਰਮਿਸ਼ਨ ਨਹੀਂ ਦਿੱਤੀ ਵੀ ਇਸ ਤੋਂ ਤੁਸੀਂ ਨਾ ਫਿਰ। ਪਰ ਸਾਰੀ ਗੱਲ ਨੂੰ ਦੇਖਦੇ ਹੋਏ ਉਹਨਾਂ ਨੇ ਸਾਈਡ ਦੇ ਉੱਤੋਂ ਅਸੀਂ ਇੱਕ ਬਾਉਂਡਰੀ ਲਾਈਨ ਬਣਾ ਦਿੱਤੀ ਹੈ। ਉਸ ਬਾਉਂਡਰੀ ਤੋਂ ਪਰੇ ਪਰੇ ਜਿਹੜੀ ਹੈ ਉਹ ਲਾਈਨ ਸਟਾਰਟ ਕਰਕੇ ਟੂ ਵੀਲਰ ਚਲਾਉਣ ਦੀ ਸਾਡੀ ਗੱਲਬਾਤ ਉਹਨਾਂ ਨਾਲ ਚੱਲਦੀ ਪਈ ਔਰ ਤੇ ਹੁਣੀ ਆਫੀਸਰ ਦੁਬਾਰਾ ਫਿਰ ਉੱਥੇ ਉਸ ਚੀਜ਼ ਦਾ ਮੁਆਇਨਾ ਕਰਨਗੇ ਵੀ ਜੇ ਉਹ ਠੀਕ ਸਮਝਣਗੇ ਤੇ ਉਹਨੂੰ ਚਲਾ ਦਿੱਤਾ ਜਾਏਗਾ।
2-3 ਦਿਨ ਪਹਿਲਾਂ ਬੇਰੀ ਸਾਹਿਬ ਵੀ ਗਏ ਸੀਗੇ ਉੱਥੇ, ਉਹਨਾਂ ਨੇ ਕਿਹਾ ਹੈਗਾ ਕਿ ਸਿਰਫ ਕ੍ਰੈਡਿਟ ਲੈਣ ਨੂੰ ਉਹਨਾਂ ਨੇ ਪੁਲ ਖੁਲਵਾਇਆ ਗਿਆ, ਫਿਰ ਬੰਦ ਹੋ ਗਿਆ।
ਪੰਜਾਬ ਹੀ ਨਹੀਂ, ਹਿੰਦੁਸਤਾਨ ਦੇ ਹਰ ਨਾਗਰਿਕ ਨੂੰ ਹੱਕ ਹੈ, ਉਹ ਜਿੱਥੇ ਮਰਜ਼ੀ ਜਾ ਸਕਦਾ ਔਰ ਜੋ ਮਰਜ਼ੀ ਕੁਛ ਕਹਿ ਸਕਦਾ।
ਨਹੀਂ, ਤੁਹਾਡੇ ਵੱਲੋਂ ਪਹਿਲਾਂ ਵੀ ਪੁਲ ਜਦੋਂ ਖੁਲਵਾਇਆ ਗਿਆ ਸੀ, ਫਿਰ ਬੰਦ ਕਰ ਦਿੱਤਾ ਗਿਆ।
ਅਸੀਂ ਪੁਲ ਖੋਲਵਾਤਾ ਸੀਗਾ ਪੁਲ ਦੀ, ਪਰ ਜਿਸ ਤਰ੍ਹਾਂ ਹੀ ਅਸੀਂ ਪੁਲ ਖੁਲਵਾਇਆ ਵਾ, BBM ਵਾਲਿਆਂ ਨੇ ਸਾਨੂੰ ਇੱਕ ਲੈਟਰ ਇਸ਼ੂ ਕਰ ਦਿੱਤਾ ਵੀ ਇੱਥੇ ਇਹਨੂੰ ਖੋਲ੍ਹਣਾ ਖਤਰੇ ਤੋਂ ਖਾਲੀ ਨਹੀਂ ਹੈ।
ਪਰ ਜਿੱਦਾਂ ਉਹ ਕਹਿੰਦੇ ਅਸੀਂ ਉਦਘਾਟਨ ਕਰ ਦਾਂਗੇ, ਨਾ ਤੁਸੀਂ ਕੀਤਾ, ਫਿਰ ਉਹ ਤੇ ਕੀ ਕਹਿਣਾ ਵਾ?
ਨਹੀਂ, ਚਲੋ ਦੇਖੋ, ਜੋ ਮਰਜ਼ੀ ਕੋਈ ਕਰ ਸਕਦਾ ਵਾ, ਇਹ ਤੇ ਪਬਲਿਕ ਹੈ, ਉਹਨੂੰ ਸਭ ਨੂੰ ਪਤਾ ਵਾ, ਇਹ ਪਬਲਿਕ ਹੈ, ਇਹ ਸਭ ਕੁਝ ਜਾਣਤੀ ਹੈ।
ਉਸ ਤੋਂ ਬਾਅਦ ਕੋਈ ਹਾਦਸਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਹਾਂ, ਬਸ ਫਿਰ ਜਿਹੜੇ ਕਹਿੰਦੇ ਜੀ ਅਸੀਂ ਖੁਲਵਾ ਦਾਂਗੇ, ਫਿਰ ਜ਼ਿੰਮੇਵਾਰ ਵੀ ਤੇ ਉਹੀ ਹੋਣਗੇ ਨਾ ਜੀ।